ਲੋਹੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਨਜ਼ਰ ਆ ਰਹੀਆਂ ਨੇ। ਪਤੰਗਬਾਜ਼ੀ ਦੇ ਸ਼ੌਕੀਨਾਂ ਦੇ ਲਈ ਵੀ ਵੱਖ-ਵੱਖ ਕਿਸਮ ਦੀਆਂ ਰੰਗ-ਬਿਰੰਗੀਆਂ ਪਤੰਗਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਖਾਸ ਗੱਲ ਇਹ ਹੈ ਕਿ ਇੱਕ ਜੋੜੇ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਹੱਥਾਂ ਦੇ ਨਾਲ ਪਤੰਗਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਜੋ ਲੋਕਾਂ ਦੁਆਰਾ ਖੂਬ ਪਸੰਦ ਕੀਤੀਆਂ ਜਾ ਰਹੀਆਂ ਨੇ। ਬਾਜ਼ਾਰਾਂ ਦੇ ਵਿੱਚ ਫਿਲਮੀ ਸਿਤਾਰਿਆਂ ਦੀਆਂ ਫੋਟੋਆਂ ਵਾਲੀਆਂ ਪਤੰਗਾਂ ਵੀ ਤਿਆਰ ਹੋ ਰਹੀਆਂ ਨੇ, ਜਦ ਕਿ ਲੋਕ ਆਪਣੀਆਂ ਨਿੱਜੀ ਫੋਟੋਆਂ ਲਗਵਾ ਕੇ ਵੀ ਖਾਸ ਪਤੰਗਾਂ ਤਿਆਰ ਕਰਵਾ ਰਹੇ ਨੇ। ਲੋਹੜੀ ਮੌਕੇ ਹੁਣ ਪਤੰਗਬਾਜ਼ੀ ਦਾ ਰੁਝਾਨ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਪਰ ਦੂਜੇ ਪਾਸੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਤੇ ਪੁਲਿਸ ਦੀ ਵੀ ਕੜੀ ਨਜ਼ਰ ਬਣੀ ਹੋਈ ਹੈ। ਡੀਐਸਪੀ ਗੁਰਵਿੰਦਰ ਸਿੰਘ ਔਲਖ ਨੇ ਸਪਸ਼ਟ ਕੀਤਾ ਹੈ ਕਿ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਹੈ ਕਿ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਨੂੰ ਵੀ ਸਖਤ ਤਾੜਨਾ ਦਿੱਤੀ ਗਈ ਹੈ। ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲੇ ਬੱਚਿਆਂ ਦੇ ਮਾਪਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਡੀਐਸਪੀ ਗੁਰਵਿੰਦਰ ਸਿੰਘ ਔਲਖ ਨੇ ਬੱਚਿਆਂ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਰਵਾਇਤੀ ਡੋਰ ਦੇ ਨਾਲ ਹੀ ਪਤੰਗਬਾਜ਼ੀ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਦੇ ਨਾਲ ਲੋਕਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਤੇ ਨਿਗਰਾਨੀ ਲਈ ਡਰੋਨ ਦੀ ਮਦਦ ਵੀ ਲਈ ਜਾਵੇਗੀ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਤੋਂ ਬਚਿਆ ਜਾ ਸਕੇ।
ਮੇਰਾ ਨਾਮ ਬਲਜੀਤ ਕੌਰ ਜੀ। 16 ਸਾਲ ਹੋ ਗਏ ਜੇ ਕੰਮ ਕਰਦਿਆਂ। ਹਾਂਜੀ।
ਕਿੱਦਾਂ ਦਾ ਕੰਮ ਹੈ, ਕੀ ਕਿੱਦਾਂ ਬਣਾਉਂਦੇ?
ਕੰਮ ਬਹੁਤ ਜ਼ਿਆਦਾ ਮਿਹਨਤ ਜੇ। ਪਹਿਲਾਂ ਇਹਨੂੰ ਸਿੱਧੀ ਕਰਦੀ ਜੇ, ਫਿਰ ਇਹਨੂੰ ਪੁੱਠੀ ਕਰਦੀ ਜੇ। ਹਾਂਜੀ, ਤੇ ਘਰੇ ਬੱਚਿਆਂ ਦਾ ਵੀ ਦੇਖਭਾਲ ਕਰਦੀ ਜੇ ਤੇ ਇੱਥੇ ਆਣ ਕੇ ਵੀ ਕੰਮ ਕਰੀਦਾ ਜੇ ਸਾਰਾ, ਮਤਲਬ ਵੀ ਦੁਕਾਨ ਦੀ ਦੇਖਭਾਲ ਕਰੀਦੀ ਜੇ।
ਬਚਤ ਕਿੰਨੀ ਕੁ ਤੁਹਾਡੀ?
ਬਚਤ ਠੀਕ ਜੇ, ਵਧੀਆ।
ਕਿਸੇ ਵੀ ਤਰ੍ਹਾਂ ਦੀ ਗੁੱਡੀ ਬਣਾ ਦਿੰਦੇ?
ਹਾਂਜੀ।
ਕੋਈ ਮੰਗ ਕਰੇ ਤਾਂ?
ਹਾਂਜੀ, ਜਿੱਦਾਂ ਦੀ ਕੋਈ ਮੰਗ ਕਰੇ ਉਵੇਂ ਦੀ ਮਤਲਬ ਗੁੱਡੀ ਤਿਆਰ ਕਰ ਦਈਦੀ ਜੀ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਚਾਈਨਾ ਡੋਰ ਨਾਲ ਗੁੱਡੀ
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਮਤਲਬ ਵੀ ਨਾ ਮਤਲਬ ਚਾਈਨਾ ਡੋਰ ਵਰਤਣ, ਵੀ ਆਪਣੀ ਜਾਨ ਬਚਾਉਣ ਤੇ ਨਾਲੇ ਦੂਜਿਆਂ ਦੀ ਵੀ ਜਾਨ ਬਚਾਉਣ।
ਮੇਰਾ ਨਾਮ ਲਵਲੀ ਜੇ। ਮੈਂ ਕੋਈ 15-16 ਸਾਲ ਤੋਂ ਗੁੱਡੀ ਬਣਾ ਰਿਹਾ ਵਾਂ। ਅਜਨਾਲੇ ਵਿੱਚ ਆਏ ਨੂੰ ਮੈਨੂੰ 2 ਕੁ ਮਹੀਨੇ ਹੋ ਚੱਲੇ ਆ ਤੇ ਮੈਂ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਕਰਾਂਗਾ ਕਿ ਤੁਸੀਂ ਇੱਥੇ ਆਓ, ਨਿੱਜਰ ਮਾਰਕੀਟ, ਸਾਗਰ ਸੁਨਿਆਰੇ ਦੇ ਅੰਦਰ, ਬਹੁਤ ਬਾਬਾ ਦੀਪ ਸਿੰਘ ਗੁਰਦੁਆਰਾ ਜੀ ਦੇ ਲਾਗੇ ਤੁਸੀਂ ਆਓ ਤੇ ਜਿਸ ਤਰ੍ਹਾਂ ਦੀ ਤੁਸੀਂ ਮੈਨੂੰ ਡਿਮਾਂਡ ਕਰੋਗੇ, ਮੈਂ ਤੁਹਾਡੀ ਪੂਰੀ ਕਰਾਂਗਾ।
ਕਿਸ ਕਿਸ ਤਰੀਕੇ ਦੀਆਂ ਗੁੱਡੀਆਂ ਬਣਾਉਂਦੇ ਜੇ ਤੁਸੀਂ?
ਹਾਂਜੀ, ਮੈਂ ਛੋਟੀ ਤੋਂ ਲੈ ਕੇ ਵੱਡੀ ਤੱਕ, 6 ਤਾਵੀ, 5 ਤਾਵੀ, 2 ਤਾਵੀ, 1.5 ਤਾਵੀ, 1 ਤਾਵੀ ਤੱਕ ਤੇ ਪੌਣੀ ਤੱਕ ਬਣਾ ਰਿਹਾ ਜੀ।
ਗੁੱਡੀਆਂ ਬਣਾਉਣ ਦਾ ਮਨ
ਗੁੱਡੀਆਂ ਬਣਾਉਣ ਦਾ ਮਨ ਮੈਨੂੰ ਬਚਪਨ ਤੋਂ ਹੀ ਆਇਆ ਸੀ ਜੇ। ਮੈਂ ਜਦ ਉਡਾਉਂਦਾ ਸੀ ਤੇ ਮੈਂ ਸੋਚਦਾ ਸੀ ਚਲੋ ਅਸੀਂ ਵੀ ਬਣਾਉਂਦੇ। ਪਹਿਲਾਂ ਅਸੀਂ ਮਤਲਬ ਕਿ ਬਹੁਤ ਬਣਾ ਬਣਾ ਕੇ ਤੇ ਉਡਾ ਰਹੇ ਸੀ, ਜਿਹੜੇ ਕੁੱਪ ਬਣਾਉਂਦੇ ਸੀ। ਫਿਰ ਮੈਨੂੰ ਆਇਆ ਵੀ ਨਹੀਂ, ਅਸੀਂ ਆਪਣੀ ਅਸਲੀ ਗੁੱਡੀ ਬਣਾਈਏ ਤੇ ਉਹ ਉਡਾਈਏ। ਫਿਰ ਉਸ ਤੋਂ ਬਾਅਦ ਮੇਰੇ ਮਨ 'ਚ ਆਇਆ ਚਾਅ ਕਿ ਹਾਂਜੀ, ਇਹੋ ਹੀ ਬਣਾਈਏ ਆਪਾਂ।
ਕਿੰਨਾ ਕੁ ਖਰਚਾ ਆਉਂਦਾ ਬਣਾਉਣ 'ਚ ਤੇ ਕਿੱਥੇ ਵੇਚਦੇ ਹੋ?
ਅਸੀਂ ਇੱਥੇ ਖਰਚਾ ਆ ਜਾਂਦਾ ਜੇ ਆਪਣਾ ਅੱਧੋ ਅੱਧ ਦਾ ਆ ਜਾਂਦਾ ਜੇ, ਵੀ ਮਤਲਬ ਕਿ ਆਪਾਂ ਜੇ ਕੋਈ ਸਾਡੀ 20 ਰੁਪਏ ਦੀ ਗੁੱਡੀ ਆ ਤੇ 12-13 ਰੁਪਏ ਖਰਚਾ ਆ ਜਾਂਦਾ ਜੇ, ਬਾਕੀ ਸਾਨੂੰ ਆ ਜਾਂਦੇ ਆ।
ਵੇਚਦੇ ਕਿੱਥੇ?
ਹਾਂਜੀ, ਤੇ ਵੇਚਣ ਦੇ ਵਿੱਚ 20 ਰੁਪਏ ਦੀ ਗੁੱਡੀ ਵੇਚਦੇ ਛੋਟੀ, ਤੇ ਵੱਡੀ ਤੋਂ ਵੱਡੀ 150 ਦੀ, 200 ਦੀ, 500 ਦੀ, 1000 ਤੱਕ ਗੁੱਡੀ ਵਿਕਦੀ ਜੇ ਸਾਡੀ।
ਵੇਚਦੇ ਕਿੱਥੇ ਹੋ?
ਅਸੀਂ ਅੰਮ੍ਰਿਤਸਰ ਵੇਚਦੇ ਜੇ।
ਲੋਕਲ ਵੀ ਕਿੱਦਾਂ ਵੇਚਦੇ?
ਹਾਂਜੀ, ਲੋਕਲ ਮਤਲਬ ਕਿ ਜਿਸ ਤਰ੍ਹਾਂ ਕਿਸੇ ਨੂੰ ਪਤਾ ਲੱਗਦਾ ਵੀ ਇੱਥੇ ਗੁੱਡੀ ਵਿਕਦੀ ਆ, ਉਹ ਫਿਰ ਸਾਡੇ ਕੋਲ ਆਉਂਦੇ ਆ, ਡਿਮਾਂਡ ਵੀ ਕਰਦੇ ਆ, ਉਹਨਾਂ ਦੀ ਡਿਮਾਂਡ ਵੀ ਪੂਰੀ ਕਰੀਦੀ ਆ ਤੇ ਗੁੱਡੀ ਵੀ ਬਣਾਈਦੀ ਆ।
ਕਿਹੜੀ ਕਿਹੜੀਆਂ ਫੋਟੋਆਂ ਵਾਲੀਆਂ ਗੁੱਡੀਆਂ ਬਣਾ ਕੇ ਦਿੰਦੇ ਹੋ?
ਅਸੀਂ ਆਪਣੇ ਸਿੱਧੂ ਮੂਸੇਵਾਲਾ ਜੀ, ਆਪਣੇ ਸ਼੍ਰੀਮਾਨ ਯੋਗ ਭਗਵੰਤ ਮਾਨ ਜੀ, ਮਤਲਬ ਕਿ ਤੁਸੀਂ ਕੋਈ ਵੀ ਫੋਟੋ ਆਪਣੇ ਫੈਮਿਲੀ ਦੇ ਲੈ ਕੇ ਆ ਜੇ, ਸਾਡੀ ਫੈਮਿਲੀ ਫੋਟੋ ਬਣਾ ਕੇ ਲਾ ਦਿਓ, ਅਸੀਂ ਉਹ ਵੀ ਲਾ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹੀ ਕਰਨਾ ਚਾਹਾਂਗਾ ਕਿ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਸਾਰੇ ਆਪਣਾ ਚਾਈਨਾ ਡੋਰ ਨਾ ਵਰਤੋ, ਜਾਨ ਮਾਲ ਨੂੰ ਬਚਾ ਕੇ ਰੱਖੋ, ਕਿਉਂਕਿ ਰਸਤੇ ਵਿੱਚ ਅਸੀਂ ਆਉਂਦੇ ਜਾਂਦੇ ਦੇਖਦੇ ਹਾਂ ਕੋਈ ਭੈਣ ਦੇ ਗਲੇ 'ਚ ਅੜ ਗਈ ਆ, ਕਿਸੇ ਭਰਾ ਦੇ ਗਲੇ 'ਚ ਅੜ ਗਈ ਆ, ਤੇ ਬਸ ਇਹਨਾਂ ਦੀਆਂ ਜਾਨਾਂ ਬਚਾਓ। ਤੁਸੀਂ ਕਹਿਣ ਦਾ ਭਾਵ ਕਿ ਆਪਣੀਆਂ ਹੀ ਜਾਨਾਂ ਬਚਾਓ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਨੂੰ ਲੈ ਕੇ ਕਿਸ ਤਰੀਕੇ ਦੀ ਕਾਰਵਾਈ ਚੱਲ ਰਹੀ ਹੈ ਤੇ ਕਿਸ ਤਰੀਕੇ ਦੀ ਮੁਹਿੰਮ ਚੱਲ ਰਹੀ ਹੈ ਪੁਲਿਸ ਦੀ?
ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੋਹੜੀ ਦਾ ਤਿਉਹਾਰ ਆ ਰਿਹਾ ਅਤੇ ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਜਿਹੜਾ ਵਾ ਬਹੁਤ ਲੋਕ ਮਨਾਉਂਦੇ ਨੇ। ਇਸ ਦੌਰਾਨ ਪਤੰਗਬਾਜ਼ੀ ਵੀ ਜਿਹੜੀ ਕੀਤੀ ਜਾਂਦੀ ਹੈ, ਪਰ ਪਿਛਲੇ 10-12 ਸਾਲ ਤੋਂ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਦਾ ਬੜਾ ਪ੍ਰਚਲਨ ਵੱਧ ਗਿਆ ਜੀ, ਜਿਹਦੇ ਨਾਲ ਤੁਸੀਂ ਵੇਖੋ ਕਿ ਆਮ ਹੀ ਵਿਚਾਰੇ ਪੰਛੀ ਜਿਹੜੇ ਨੇ ਦਰੱਖਤਾਂ 'ਤੇ, ਖੰਭਿਆਂ 'ਤੇ ਅਤੇ ਬਾਹਰ ਆਮ ਜਿਹੜੇ ਸਾਈਕਲ ਜਾਂ ਮੋਟਰਸਾਈਕਲ ਸਕੂਟਰਾਂ 'ਤੇ ਜਾਂਦੇ ਲੋਕ ਨੇ, ਉਹ ਬੜੇ ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ। ਇਸ ਕਰਕੇ ਸਰਕਾਰ ਵੱਲੋਂ ਚਾਈਨਾ ਡੋਰ 'ਤੇ ਬਕਾਇਦਾ ਪਾਬੰਦੀ ਲਾਈ ਗਈ ਹੈ। ਆਉਣ ਵਾਲੇ ਲੋਹੜੀ ਦੇ ਤਿਉਹਾਰ ਦੌਰਾਨ ਅਸੀਂ ਸਪੈਸ਼ਲ ਟੀਮਾਂ ਬਣਾ ਕੇ ਆਪਣਾ ਜਿਹੜੀ ਚੈਕਿੰਗ ਕਰਾਂਗੇ। ਜੋ ਵੀ ਦੁਕਾਨਦਾਰ ਚਾਈਨਾ ਡੋਰ ਵੇਚਦੇ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਡਰੋਨ ਦੇ ਨਾਲ ਵੀ ਸਪੈਸ਼ਲ ਤੌਰ ਤੇ ਚੈਕਿੰਗ ਕੀਤੀ ਜਾਵੇਗੀ ਕਿ ਬਹੁਤ ਸਾਰੇ ਲੋਕ?
ਹਾਂ, ਬਿਲਕੁਲ ਜੀ, ਅਸੀਂ ਟੀਮਾਂ ਜਿਹੜੀਆਂ ਨੇ, ਅਸੀਂ ਸਾਰੇ ਕਸਬਿਆਂ ਦੇ ਵਿੱਚ, ਸਾਰੇ ਥਾਣਿਆਂ ਦੇ ਵਿੱਚ ਸਾਡੀਆਂ ਲਗਾਤਾਰ ਡਰੋਨ ਜਿਹੜੇ ਇੱਕ ਇੱਕ ਜਾਂ ਦੋ ਦੋ ਡਰੋਨ, ਜਿੱਥੇ ਲੋੜ ਆ ਤਿੰਨ ਡਰੋਨ ਵੀ, ਜਿਸ ਤਰ੍ਹਾਂ ਹੁਣ ਕਸਬਾ ਅਜਨਾਲਾ ਵੱਡਾ ਵਾ, ਅਸੀਂ ਇੱਥੇ ਤਿੰਨ ਡਰੋਨ ਦੇ ਤਰੀਕੇ ਦੇ ਨਾਲ ਸਮੇਂ-ਸਮੇਂ 'ਤੇ ਅਸੀਂ ਅਚਾਨਕ ਜਿਹੜੀ ਆ ਉਹ ਕਾਰਵਾਈ ਕਰਾਂਗੇ। ਅਤੇ ਡਰੋਨ ਨਾਲ ਚੈਕਿੰਗ ਕਰਦੇ ਸਮੇਂ ਛੱਤ 'ਤੇ ਜਾਂ ਕਿਤੇ ਵੀ ਜਿੱਥੇ ਬੱਚੇ ਚਾਈਨਾ ਡੋਰ ਨਾਲ ਜੇ ਉਡਾਉਂਦੇ ਪਾਏ ਗਏ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਦੇ ਮਾਪਿਆਂ ਦੀ ਹੋਵੇਗੀ।
ਲੋਕਾਂ ਨੂੰ ਕੀ ਅਪੀਲ ਹੈ ਬੱਚਿਆਂ ਵਾਸਤੇ ਤੇ ਦੁਕਾਨਦਾਰਾਂ ਨੂੰ ਕੀ ਤਾੜਨਾ?
ਮੇਰੀ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਬੇਨਤੀ ਹੈ ਜੀ ਲੋਕਾਂ ਨੂੰ, ਦੁਕਾਨਦਾਰਾਂ ਨੂੰ ਸਭ ਤੋਂ ਪਹਿਲਾਂ ਇਹ ਮੇਰੀ ਬੇਨਤੀ ਆ ਕਿ ਪਲੀਜ਼ ਥੋੜ੍ਹੇ ਜਿਹੇ ਪੈਸੇ ਦੇ ਲਾਲਚ ਵਾਸਤੇ ਚਾਈਨਾ ਡੋਰ ਜਿਹੜੀ ਆ ਉਹ ਨਾ ਵੇਚੀ ਜਾਵੇ।
ਔਰ ਜੇ ਕੋਈ ਵੇਚੇਗਾ ਤਾਂ ਉਸ ਦੇ ਖਿਲਾਫ ਅਸੀਂ ਕਾਨੂੰਨ ਮੁਤਾਬਕ ਸਖਤ ਕਾਰਵਾਈ ਕਰਾਂਗੇ। ਤੇ ਆਮ ਲੋਕਾਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਮੇਰੀ ਬੇਨਤੀ ਆ, ਮੇਰੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਇਹਦੇ ਚਾਈਨਾ ਡੋਰ ਦੇ ਨੁਕਸਾਨਾਂ ਤੋਂ ਜਾਣੂ ਕਰਾ ਕੇ ਤੇ ਰਵਾਇਤੀ ਡੋਰ ਨਾਲ ਪਤੰਗ ਉਡਾਉਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰੋ। ਅਗਰ ਕੋਈ ਗਾਹੇ ਬਗਾਹੇ ਜਾਂ ਇੱਕ ਦਿਨ ਵੇਖਾ ਦੇਖੀ ਕੋਈ ਕਿਸੇ ਵੀ ਤਰ੍ਹਾਂ ਦੀ ਜਿੱਦ ਕਰਦਾ ਹੈ ਤਾਂ ਪਲੀਜ਼ ਉਹਨੂੰ ਸਖਤੀ ਨਾਲ ਵੀ ਰੋਕੋ। ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜੇਕਰ ਤੁਹਾਨੂੰ ਕੋਈ ਇਹੋ ਜਿਹੀ ਪਤਾ ਲੱਗਦਾ ਹੈ ਕਿ ਕੋਈ ਦੁਕਾਨਦਾਰ ਇਹੋ ਜਿਹੀ ਚੋਰ ਬਜ਼ਾਰੀ ਕਰ ਰਿਹਾ ਹੈ, ਚਾਈਨਾ ਡੋਰ ਵੇਚ ਰਿਹਾ ਹੈ ਲੁਕ ਛਿਪ ਕੇ, ਤਾਂ ਤੁਰੰਤ ਉਹਦੀ ਇਤਲਾਹ ਸਾਡੇ ਕੰਟਰੋਲ ਰੂਮ 'ਤੇ ਦਿੱਤੀ ਜਾਵੇ ਤੇ ਸਾਡੀ ਜਿਹੜੀ ਹੈਲਪਲਾਈਨ ਆ, ਬਕਾਇਦਾ ਥਾਣਿਆਂ ਦੇ ਵਿੱਚ ਫੋਨ ਨੇ, ਸਾਡੇ ਬੋਰਡਾਂ 'ਤੇ ਬਾਹਰ ਨੰਬਰ ਲਿਖੇ ਹੋਏ ਨੇ, ਸਾਨੂੰ ਫੋਨ ਕਰਕੇ ਤੇ ਉਹਦੀ ਇਤਲਾਹ ਦਿੱਤੀ ਜਾਵੇ ਤਾਂ ਜੋ ਅਸੀਂ ਤੁਰੰਤ ਉਹਦੇ 'ਤੇ ਕਾਰਵਾਈ ਕਰ ਸਕੀਏ।